ਤੁਹਾਡੇ ਕੋਲ ਵੀ TRC ਹੈਗਾ ਤੇ ਤੁਸੀਂ ਜਰਮਨ ਦੇ ਵਿੱਚ ਆਣ ਕੇ ਲੀਗਲ ਤੌਰ ਤੇ ਕੰਮ ਕਰਨਾ ਚਾਹੁੰਦੇ ਹੋ ਤੇ ਜਰਮਨ ਚ ਆਣ ਕੇ ਪੈਸਾ ਕਮਾਉਣਾ ਚਾਹੁੰਦੇ ਹੋ, ਕਿੱਦਾਂ ਲੀਗਲ ਤੌਰ ਤੇ ਆਪਣਾ TRC card change ਕਰਵਾਉਣਾ, ਪੂਰੀ ਵੀਡੀਓ ਤੁਹਾਨੂੰ ਨੈਕਸਟ ਵੀਕ ਦੇ ਵਿੱਚ ਮਿਲ ਜੇਗੀ ਵਿਦ ਪ੍ਰੂਫ ਦੇ ਨਾਲ। ਕਿੰਨੇ ਲੋਕਾਂ ਤੋਂ ਮੈਂ ਸੁਣਿਆ ਹੈ ਕਿ ਜਿਹੜੇ ਲੋਕੀ ਕਹਿੰਦੇ ਨੇ ਇਦਾਂ ਦਾ ਕੰਮ ਕੋਈ ਨਹੀਂ ਹੁੰਦਾ, ਇਦਾਂ ਦਾ ਕੰਮ ਮੈਂ ਕਦੀ ਸੁਣਿਆ ਨਹੀਂ ਹੈਗਾ। ਜਿਹੜੇ ਬੰਦਿਆਂ ਨੂੰ ਨਹੀਂ ਪਤਾ, ਉਹ ਬੰਦੇ ਜਾ ਕੇ Ausländerbehörde ਪਤਾ ਕਰ ਸਕਦੇ ਨੇ, ਜਾ ਕੇ ਜੋਬ ਸੈਂਟਰ ਨੂੰ ਪਤਾ ਕਰ ਸਕਦੇ ਨੇ ਜਾ ਕੇ ਲੀਗਲ ਤੌਰ ਤੇ ਤੁਸੀਂ ਕਿੱਦਾਂ ਆਪਣਾ TRC card ਜਿਹਨਾਂ ਕੋਲ ਹੈਗਾ, ਉੱਥੇ ਆਪਣੀ ਕੰਟਰੀ ਤੋਂ ਹੀ ਵੀਜ਼ਾ ਲੈ ਕੇ ਵਰਕ ਵੀਜ਼ੇ ਦੇ ਅਕੋਰਡਿੰਗ ਤੁਸੀਂ ਇੱਥੇ ਆਣ ਕੇ ਆਪਣਾ ਜਰਮਨ ਦਾ TRC card ਲੈ ਸਕਦੇ ਹੋ। ਜਿਨ੍ਹਾਂ ਜਿਨ੍ਹਾਂ ਕੋਲ TRC card ਹੈਗਾ, ਭਾਵੇਂ ਪੁਰਤਗਾਲ ਦਾ ਕਾਰਡ ਹੋਏ, ਭਾਵੇਂ ਸਪੇਨ ਦਾ TRC card ਹੋਏ, ਭਾਵੇਂ ਤੁਹਾਡੇ ਕੋਲ ਪੋਲੈਂਡ ਦਾ ਕਾਰਡ ਹੋਏ, ਭਾਵੇਂ ਤੁਹਾਡੇ ਕੋਲ ਰੋਮਾਨੀਆ ਦਾ ਕਾਰਡ ਹੋਏ, ਨੈਕਸਟ ਵੀਡੀਓ ਅਸੀਂ ਪੂਰੇ ਪ੍ਰੋਸੈਸ ਦੇ ਨਾਲ ਦੱਸਾਂਗੇ, ਵਿਦ ਪ੍ਰੂਫ ਦੱਸਾਂਗੇ। ਜਿਨ੍ਹਾਂ ਬੰਦਿਆਂ ਨੇ ਕਰਾਇਆ ਵੀ ਹੈਗਾ, ਰਾਜ ਭਾਜੀ ਨੇ ਵੀ ਵੀਡੀਓ ਪਾਈ ਹੈਗੀ ਐਕਸਪਲੋਰ ਜਰਮਨ 88 ਵਾਲੇ ਚੈਨਲ ਤੇ, ਤੁਸੀਂ ਭਾਜੀ ਦੀ ਵੀ ਵੀਡੀਓ ਜਾ ਕੇ ਦੇਖ ਸਕਦੇ ਹੋ। ਪੂਰਾ ਲੀਗਲ ਕੰਮ ਹੈਗਾ, ਬਿਨਾਂ ਕੋਈ ਡਰੇ, ਬਿਨਾਂ ਕੋਈ ਟੈਨਸ਼ਨ ਲਏ ਤੁਹਾਡਾ TRC card ਦੇ ਉੱਤੇ ਤੁਸੀਂ ਵੀਜ਼ਾ ਲੈ ਕੇ ਜਰਮਨ ਚ ਆ ਸਕਦੇ ਹੋ ਤੇ ਇੱਥੇ ਲੀਗਲ ਤੌਰ ਤੇ ਕੰਮ ਕਰ ਸਕਦੇ ਹੋ ਵਰਕ ਪਰਮਿਟ ਦੇ ਉੱਤੇ ਬਿਨਾਂ ਕੋਈ ਟੈਨਸ਼ਨ ਤੋਂ। ਐਵੇਂ ਲੋਕਾਂ ਨੂੰ, ਜਿਹੜੇ ਲੋਕੀ ਕਹਿੰਦੇ ਸਾਨੂੰ ਨਹੀਂ ਪਤਾ, ਹੋ ਸਕਦਾ ਉਹ ਇਸ ਚੱਕਰ 'ਚ ਨਾ ਪਏ ਹੋਣ, ਪਰ ਜਿਨ੍ਹਾਂ ਦਾ ਕੰਮ ਆ ਉਹ ਤੁਹਾਨੂੰ ਵਿਦ ਪ੍ਰੂਫ ਦੱਸਿਆ ਜਾਏਗਾ ਨੈਕਸਟ ਵੀਡੀਓ ਦੇ ਵਿੱਚ। ਤੇ ਉਹਨਾਂ ਦੀ ਵੀਡੀਓ ਸੁਣ ਕੇ ਜੇ ਤੁਹਾਨੂੰ ਯਕੀਨ ਆਏਗਾ ਤੇ ਆਪਣਾ ਕੰਮ ਕਰਕੇ ਤੁਸੀਂ ਇਹ ਪੈਸੇ ਵੀ ਬਚਾ ਸਕਦੇ ਹੋ ਤੇ ਜਰਮਨ 'ਚ ਲੀਗਲੀ ਤੌਰ ਤੇ ਤੁਸੀਂ ਵਰਕ ਤੇ ਪਰਮਿਟ ਤੇ ਕੰਮ ਵੀ ਕਰ ਸਕਦੇ ਹੋ। ਤੁਸੀਂ ਵੀ ਜਲਦੀ ਤੋਂ ਜਲਦੀ ਚੈਨਲ ਨੂੰ ਫੋਲੋ ਕਰ ਲਓ MovetoGermany ਨੂੰ। ਇਹ ਵੀਡੀਓ ਨੂੰ ਸਭ ਨਾਲ ਸ਼ੇਅਰ ਕਰ ਲਓ ਤਾਂ ਕਿ ਵੀਡੀਓ ਮਿਸ ਨਾ ਹੋਏ। ਨੈਕਸਟ ਵੀਕ ਵੀਡੀਓ ਤੁਹਾਨੂੰ ਮਿਲ ਜਾਏਗੀ। ਨੈਕਸਟ ਵੀਕ ਵੀਡੀਓ ਤੁਹਾਨੂੰ ਚੈਨਲ ਤੇ MovetoGermany ਤੇ YouTube ਤੇ ਵੀਡੀਓ ਪੂਰੀ ਪਾ ਦਿੱਤੀ ਜਾਏਗੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਆ YouTube ਦੇ ਉੱਤੇ।